ਕਿ ਕਿਸੇ ਨੇ ਦੱਸਿਆ ਕਿ ਇੱਕ ਬਾਬਾ ਆਉਂਦਾ ਅਤੇ ਉਹਦੇ ਵਿੱਚ ਉਹ ਯੋਗ ਅਭਿਆਸ ਕਰਦਾ ਅਤੇ ਮੋਟੇ ਜਿਹੜੇ ਉਹ ਪਤਲੇ ਹੋ ਜਾਂਦੇ ਨੇ ਅਤੇ ਪਤਲੇ ਜਿਹੜੇ ਨੇ ਉਹ ਠੀਕ ਠਾਕ ਤੰਦਰੁਸਤ ਹੋ ਜਾਂਦੇ। ਕਰਦਿਆਂ ਕਰਦਿਆਂ ਮੇਰਾ ਮੋਟਾਪਾ ਵੀ ਜਿਹੜਾ ਉਹ ਵੀ ਠੀਕ ਹੋ ਗਿਆ ਅਤੇ ਮੇਰੇ ਗੋਡੇ ਦਰਦ ਜਿਹੜੇ ਹੁੰਦੇ ਨੇ ਉਹ ਵੀ ਠੀਕ ਹੋ ਗਏ। ਮੈਂ ਜਦੋਂ ਯੋਗ ਅਭਿਆਸ ਕੀਤਾ ਨਾ, ਫਿਰ ਇਹਨਾਂ ਦੇ ਬੱਚੇ ਐਡੇ ਐਡੇ ਹਨ, ਐਡੇ ਐਡੇ, ਉਹ ਚੁੱਕ ਕੇ ਤੇ ਪਾਰਕਾਂ 'ਚ ਲੈ ਕੇ ਜਾਂਦੇ ਹਨ, ਟੁਰਦੇ ਨਹੀਂ ਹਨ।
ਅੱਛਾ ਮਾਤਾ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸ਼ਕੁੰਤਲਾ।
ਹਾਂਜੀ ਮਾਤਾ ਜੀ, ਵੈਸੇ ਦੇਖਿਆ ਜਾਵੇ ਪਹਿਲਾਂ ਤਾਂ ਤੁਹਾਨੂੰ ਹੀ ਪੁੱਛਾਂਗਾ, ਤੁਹਾਡੀ ਕਿੰਨੀ ਉਮਰ ਹੋ ਗਈ ਵੈਸੇ ਤਾਂ?
ਮੇਰੀ ਉਮਰ 80 86 ਸਾਲ ਹੋ ਗਈ ਹੈ।
ਅੱਛਾ, ਤੇ ਮਾਤਾ ਜੀ, ਇਸ ਉਮਰ ਦੇ ਵਿੱਚ ਯੋਗਾ ਦੇ ਵਿੱਚ ਆਉਣਾ, ਤੰਦਰੁਸਤ ਹੋਣਾ, ਕਿਸ ਤਰ੍ਹਾਂ ਤੁਹਾਡਾ ਸਬਬ ਬਣਿਆ?
ਵੇਖੋ ਕਿ ਸਵਾਮੀ ਜੀ ਆਉਂਦੇ ਹਨ, ਮੈਂ ਕਿਸੇ ਕੋਲੋਂ, ਮੇਰੇ ਕਾਕੇ ਨੇ ਮੈਨੂੰ ਦੱਸਿਆ ਕਿ ਕਿਸੇ ਨੇ ਦੱਸਿਆ ਕਿ ਇੱਕ ਬਾਬਾ ਆਉਂਦਾ ਅਤੇ ਉਹਦੇ ਵਿੱਚ ਉਹ ਯੋਗ ਅਭਿਆਸ ਕਰਦਾ ਅਤੇ ਮੋਟੇ ਜਿਹੜੇ ਉਹ ਪਤਲੇ ਹੋ ਜਾਂਦੇ ਨੇ ਅਤੇ ਪਤਲੇ ਜਿਹੜੇ ਨੇ ਉਹ ਠੀਕ ਠਾਕ ਤੰਦਰੁਸਤ ਹੋ ਜਾਂਦੇ, ਉਹ ਵੀ ਮਤਲਬ ਤਾਕਤ ਮਜ਼ਬੂਤ ਹੋ ਜਾਂਦੇ।
ਜੀ ਜੀ।
ਉਹਨਾਂ ਇਹ ਦੱਸਿਆ ਅਤੇ ਅਸੀਂ, ਉਹਨਾਂ ਦੱਸਿਆ ਅਤੇ ਅਸੀਂ ਸਵੇਰੇ ਆਸਥਾ ਚੈਨਲ ਲਾ ਦਿੱਤਾ, ਲਾ ਕੇ ਅਤੇ ਅਸੀਂ ਸਾਰੇ ਜੀਅ ਲੱਗ ਪਏ ਯੋਗਾ ਕਰਨ।
ਜੀ ਜੀ ਜੀ। ਹਾਂਜੀ।
ਅਤੇ ਸਾਰੇ ਕਰਨ ਲੱਗ ਪਏ। ਇਹਨਾਂ 'ਚ ਮਾੜਾ ਮੋਟਾ ਥੋੜ੍ਹਾ ਬਹੁਤਾ ਸਵੇਰੇ ਕਰਨਾ ਅਤੇ ਮੈਂ ਤਾਂ ਸਵੇਰੇ ਵੀ, ਸ਼ਾਮੀ, ਦੁਪਹਿਰੀ, ਤਿੰਨ ਟਾਈਮ ਹੀ ਬਸ ਯੋਗ ਅਭਿਆਸ ਕਰਕੇ ਹੀ ਫਿਰ ਬਾਅਦ 'ਚ ਹੀ ਰੋਟੀ ਪਾਣੀ ਖਾਂਦੀ ਹਾਂ। ਉਹ ਕਰਦਿਆਂ ਕਰਦਿਆਂ ਪਾਣੀ ਗਰਮ ਪੀਂਦੀ ਹਾਂ, ਕਰਦਿਆਂ ਕਰਦਿਆਂ ਮੇਰਾ ਮੋਟਾਪਾ ਵੀ ਜਿਹੜਾ ਉਹ ਵੀ ਠੀਕ ਹੋ ਗਿਆ ਅਤੇ ਮੇਰੇ ਗੋਡੇ ਦਰਦ ਜਿਹੜੇ ਹੁੰਦੇ ਉਹ ਵੀ ਠੀਕ ਹੋ ਗਏ। ਕਾਫੀ ਮਤਲਬ 8-9 ਮਹੀਨਿਆਂ 'ਚ ਤਾਂ ਬਿਲਕੁਲ ਮੈਂ ਤੰਦਰੁਸਤ ਹੋ ਗਈ।
ਹਾਂਜੀ।
ਅਤੇ 2-3 ਮਹੀਨਿਆਂ ਵਿੱਚ ਤਾਂ ਮੈਂ ਇਹਨਾਂ ਦੇ ਬੱਚਿਆਂ ਦੇ ਜਿਹੜੇ ਨਾ, ਮੇਰੇ ਕੋਲੋਂ, ਮੈਨੂੰ ਮੇਰਾ ਕਾਕਾ ਆਂਦਾ ਕਿ ਨਾ ਬੱਚਾ ਹੀ ਕੋਲੋਂ ਚੁੱਕ ਲਿਆ ਕਰ।
ਹਾਂਜੀ।
ਮੈਂ ਉਹਨੂੰ ਡਾਂਟਿਆ, ਮੈਂ ਕਿਹਾ ਮੈਨੂੰ ਅੱਜ ਇੰਨੀ ਗੱਲ ਆਖੀ ਨਾ, ਬਾਅਦ 'ਚ ਨਹੀਂ ਕਿਸੇ ਨੇ ਮੈਨੂੰ ਆਖਣੀ ਕਿ ਬੱਚਾ ਚੁੱਕ ਲੈ।
ਜੀ। ਹਾਂਜੀ।
ਕਿਹਦਾ ਦਿਲ ਨਹੀਂ ਕਰਦਾ ਬੱਚਾ ਚੁੱਕਣ 'ਤੇ?
ਜੀ ਜੀ।
ਅਤੇ ਜਦੋਂ ਮੇਰੇ 'ਚ ਹਿੰਮਤ ਨਹੀਂ, ਨਹੀਂ ਚੁੱਕਿਆ ਜਾਂਦਾ, ਮੇਰੇ ਤਾਂ ਹੱਥ ਪੈਰ ਨਹੀਂ ਇੰਨੇ ਚੱਲਦੇ ਪਏ, ਅਤੇ ਮੈਂ ਕਿਸ ਤਰ੍ਹਾਂ ਚੁੱਕ ਸਕਦੀ ਹਾਂ?
ਹੂੰ।
ਫਿਰ ਉਹਨੇ ਮੈਨੂੰ ਕੁਛ ਨਹੀਂ ਆਖਣਾ।
ਹੂੰ।
ਇਹ ਕਰਦਿਆਂ ਕਰਦਿਆਂ ਫਿਰ ਮੈਂ ਜਦੋਂ ਯੋਗ ਅਭਿਆਸ ਕੀਤਾ ਨਾ, ਫਿਰ ਇਹਨਾਂ ਦੇ ਬੱਚੇ ਐਡੇ ਐਡੇ ਹਨ, ਐਡੇ ਐਡੇ, ਉਹ ਚੁੱਕ ਕੇ ਅਤੇ ਪਾਰਕਾਂ 'ਚ ਲੈ ਕੇ ਜਾਂਦੇ ਹਨ, ਟੁਰਦੇ ਨਹੀਂ ਹਨ।
ਹਾਂਜੀ। ਜੀ। ਅੱਛਾ।
ਫਿਰ ਉਹਨਾਂ ਨੂੰ ਯੋਗ ਸਿਖਾਉਣਾ, ਉਹਨਾਂ ਸਾਰੇ ਯੋਗਾ ਕਰਾਂ, ਉਹਨਾਂ ਕਰਨਾ ਜਦੋਂ ਨਿੱਕੇ ਨਿੱਕੇ ਬੱਚਿਆਂ ਨਾਲ, ਅਤੇ ਸਾਰੀਆਂ ਨੇ ਫਿਰ ਜਿਹਨਾਂ ਨੂੰ ਯੋਗਾ ਕਰਾਉਂਦੀ ਹਾਂ ਉਹਨਾਂ ਨੂੰ ਵੇਖਣਾ ਤਾਂ ਆਖਣਾ, ਵੇਖੋ ਮਾਤਾ ਦੇ ਨਿੱਕੇ ਨਿੱਕੇ ਬੱਚੇ ਵੀ ਯੋਗਾ ਕਰ ਲੈਂਦੇ ਹੈਂ।
ਜੀ। ਹੂੰ ਹੂੰ।
ਅਤੇ ਇਹ ਵੇ ਤੰਦਰੁਸਤੀ ਦਾ ਖਜ਼ਾਨਾ ਹੈ ਬੇਟਾ, ਇੱਕ ਵਾਰ ਹੋ ਗਏ ਤਾਂ ਤੰਦਰੁਸਤੀ ਲਓਗੇ।
ਜੀ।
ਬੱਚੇ ਕਰਨ, ਬੁੱਢੇ ਕਰਨ, ਬੁੱਢੇ ਵੀ ਜਿਹੜੇ ਨਾ ਜਿਹਨਾਂ ਦੇ ਗੋਡੇ ਨਹੀਂ ਚੱਲਦੇ, ਉਹ ਸਾਈਕਲ ਚਲਾਉਣ, ਸਿੱਧੀ ਚਲਾਉਣ, ਪੁੱਠੀ ਚਲਾਉਣ ਅਤੇ ਯੋਗਾ ਕਰਨ, ਕਪਾਲਭਾਤੀ ਕਰਨ, ਲੰਮੇ ਸਾਹ ਲੈਣ, ਅਨੁਲੋਮ ਵਿਲੋਮ ਕਰਨ, ਇਹਦੇ ਨਾਲ ਹੀ ਵੇਖੋ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ, ਹਰ ਇੱਕ ਬਿਮਾਰੀ ਨਿਕਲਦੀ ਹੈ।
ਹਾਂਜੀ।
ਕੈਂਸਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ, ਸ਼ੂਗਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ। ਲੰਮੇ ਗਹਿਰੇ ਸਾਹ ਲਵੋ, ਮੰਡੂ ਦਾ ਆਸਣ ਕਰੋ, ਵਕਰ ਆਸਣ ਕਰੋ, ਇਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ।
ਵੈਸੇ ਮਾਤਾ ਜੀ, ਕਹਿੰਦੇ ਨੇ ਕਿ ਜਿਹੜਾ ਯੋਗ ਹੈ ਬਹੁਤ ਪੁਰਾਣਾ ਵਾ, ਕਿ ਰੱਬ ਦੇ ਵੇਲੇ ਤੱਕ ਦਾ, ਰਿਸ਼ੀ ਮੁਨੀਆਂ ਦੇ ਵੇਲੇ ਦਾ ਯੋਗ ਹੈਗਾ ਜਿਹੜਾ।
ਹਾਂਜੀ, ਯੋਗ ਤਾਂ ਬਹੁਤ ਪੁਰਾਣਾ ਰਿਸ਼ੀਆਂ ਨੇ ਇਹ ਬਣਾਇਆ ਸੀ ਅਤੇ ਇਹ ਮਤਲਬ ਜਿਹੜਾ ਨਾ ਸਵਾਮੀ ਰਾਮਦੇਵ ਨੇ ਜਾਗਰੂਕ ਦੁਨੀਆ ਨੂੰ ਇਹਨਾਂ ਦੱਸਿਆ।
ਦੁਨੀਆ ਨੂੰ ਕਿਸੇ ਨੂੰ, ਸਾਨੂੰ ਨਹੀਂ ਸੀ ਪਤਾ। ਹਾਂ, ਸਾਡੀਆਂ ਬਿਮਾਰੀਆਂ ਹਨ ਇੰਨੀਆਂ ਤੇ ਸਾਨੂੰ ਕੋਈ ਬਿਮਾਰੀਆਂ ਨਿਕਲਦੀਆਂ, ਦਵਾਈਆਂ ਖਾਂਦੇ ਹਾਂ, ਡਾਕਟਰਾਂ ਕੋਲ ਜਾਂਦੇ ਹਾਂ। ਹੈਂ, ਇੱਥੇ ਮੈਂ ਮਹਾਜਨ ਕੋਲ ਵੀ ਦਾਖਲ ਰਹੀ ਹਾਂ, ਫਿਰ ਨਾਗਪਾਲ ਹਸਪਤਾਲ ਦਾ ਉੱਥੋਂ ਦਵਾਈ ਖਾਂਦੀ ਰਹੀ ਹਾਂ। ਬੜੇ ਧੱਕੇ ਖਾਧੇ, ਪਰ ਇਲਾਜ ਨਹੀਂ ਸੀ ਕਿਸੇ ਪਾਸੇ। ਬਿਮਾਰੀਆਂ ਨਹੀਂ ਹਨ ਨਿਕਲਦੀਆਂ, ਦਵਾਈਆਂ ਖਾਂਦੇ ਹਾਂ, ਬਿਮਾਰੀਆਂ ਨਹੀਂ।
ਜੀ ਜੀ
ਇਹ ਯੋਗ ਅਭਿਆਸ ਕੀਤਾ ਅਤੇ ਬਿਮਾਰੀਆਂ ਨਿਕਲੀਆਂ। ਅੱਜ ਨੂੰ ਉੱਪਰ ਗਈ ਹੁੰਦੀ ਜੇ ਮੈਂ ਯੋਗ ਅਭਿਆਸ ਨਾ ਕਰਦੀ ਹੁੰਦੀ।
ਹੂੰ
ਯੋਗ ਨਾਲ ਮੈਂ ਜੀ ਕਰ ਲਈ।
ਮਤਲਬ ਕਿ ਤੁਸੀਂ ਉਮਰ ਲੰਬੀ ਕਰ ਲਈ ਆਪਣੀ।
ਇਹਦੇ ਨਾਲ ਹੁੰਦੀ ਉਮਰ ਕਰੋ। ਇਹ ਜਦੋਂ ਸਵਾਸਾਂ ਨਾਲ ਕਰਨੇ ਆ, ਸਵਾਸ ਅੰਦਰ ਬੜਾ ਹੀ ਇਹਦੇ ਨਾਲ ਪਰਮਾਤਮਾ ਨਾਲ ਜੋੜਦੇ ਨੇ, ਸਵਾਸਾਂ ਵਿੱਚ ਬਹੁਤ ਕੁਛ।
ਹੂੰ। ਮਾਤਾ ਜੀ, ਵੈਸੇ ਦੇਖਿਆ ਜਾਵੇ ਅੱਜ ਕੱਲ੍ਹ ਜਿਹੜਾ ਕਿ ਪਹਿਲਾਂ ਲੋਕੀ ਸਾਲੋ ਸਾਲ, ਕਹਿੰਦੇ ਸਦੀਆਂ ਸਦੀਆਂ ਬੈਠੇ ਰਹਿੰਦੇ ਸੀ, ਤਪੱਸਿਆ ਕਰਦੇ ਸੀ, ਆਪਣੀ ਇੱਕ ਜਗ੍ਹਾ ਤੋਂ ਹਿੱਲਣਾ ਨਹੀਂ। ਅੱਜ ਕੱਲ੍ਹ ਦੇ ਜੇ ਕੋਈ ਇੱਦਾਂ 2 ਕੁ ਮਿੰਟ ਵੀ ਬਹਿ ਜੇ ਤਾਂ ਉਹਨੂੰ ਨਾਲੇ ਹੌਲੇ ਹਿੱਲਣ ਲੱਗ ਪੈਂਦਾ, ਮੱਚਣ ਲੱਗ ਪੈਂਦਾ, ਮਤਲਬ ਕਿ ਉਹਨੂੰ ਟਿਕ ਕੇ ਬੈਠਾ ਨਹੀਂ ਜਾਂਦਾ। ਉਹ ਕਿਸ ਤਰ੍ਹਾਂ ਆਪਣਾ ਅਸੀਂ ਫੋਕਸ ਕਰਕੇ ਬਹਿ ਸਕਦੇ ਹਾਂ, ਧਿਆਨ ਲਾ ਸਕਦੇ ਹਾਂ?
ਧਿਆਨ ਇਹੋ ਹੀ ਹੈ ਕਿ ਜਦੋਂ ਅਸੀਂ ਯੋਗ ਅਭਿਆਸ ਕਰਨਾ ਨਾ, ਅਲੋਮ ਵਿਲੋਮ ਕਰੋ ਹੈ ਜਿਹੜਾ, ਅਤੇ ਧਿਆਨ ਆਪੇ ਲੱਗ ਜਾਂਦਾ। ਇਹ ਵੇਖੋ, ਇਹ ਫਿਰ ਕਿਤੇ ਨਹੀਂ ਜਾਏਗਾ ਮਨ ਇੱਧਰ ਉੱਧਰ, ਕਿਤੇ ਨਹੀਂ ਜਾਣਾ। ਸਵਾਸਾਂ ਜਦੋਂ ਸਵਾਸਾਂ ਰੂਪੀ ਅੰਦਰ ਪ੍ਰਵੇਸ਼ ਹੁੰਦੀ, ਬਾਹਰ ਸਾਡੀ ਬਿਮਾਰੀ ਜਿਹੜੀ ਹੈ ਬਾਹਰ ਨਿਕਲਦੀ ਹੈ। ਜਦੋਂ ਕਰਨੇ ਲੰਮਾ ਗਹਿਰਾ ਸਵਾਸ ਇਹ ਫੇਫੜਿਆਂ ਦੇ ਵਿੱਚ ਇੱਧਰ ਨੂੰ ਭਰਿਆ, ਖੱਬਿਆਂ ਭਰਿਆ, ਸੱਜੇ ਪਾਸੇ ਕੱਢ ਦਿੱਤਾ। ਫਿਰ ਹੁਣ ਸੱਜੇ ਪਾਸੇ ਭਰ ਲੈਣਾ। ਫਿਰ ਇੱਧਰ ਕੱਢ ਦਿੱਤਾ। ਸੱਜੇ ਪਾਸੇ ਭਰਿਆ, ਖੱਬੇ ਪਾਸੇ ਕੱਢ ਦਿੱਤਾ। ਖੱਬੇ ਪਾਸੇ ਭਰਨਾ, ਫਿਰ ਸੱਜੇ ਪਾਸੇ ਕੱਢਿਆ, ਸੱਜੇ ਪਾਸੇ ਭਰਨਾ। ਇਹ ਕਰੋਗੇ ਤੇ ਬਿਲਕੁਲ ਮਨ ਵੀ ਸ਼ਾਂਤ ਰਹੇਗਾ। ਸਾਰੀਆਂ ਨਸ ਨਾੜੀਆਂ ਜਿਹੜੀਆਂ ਨਾ, ਇਹ ਜਿਹੜੀਆਂ ਦਰਦ ਕਰਦੀਆਂ ਨੇ, BP ਇਹ ਵਧਿਆ ਘਟਿਆ, ਸਾਰਾ ਠੀਕ ਹੋ ਜਾਂਦਾ।
ਮਾਤਾ ਜੀ, ਖਾਣ ਪੀਣ ਦੇ ਵਿੱਚ ਬੜਾ ਬਦਲਾਅ ਆ ਗਿਆ ਪਹਿਲੇ ਦੇ ਸਮੇਂ 'ਚ ਅਤੇ ਹੁਣ ਦੇ ਸਮੇਂ 'ਚ। ਪਹਿਲਾਂ ਲੋਕ ਫਲ ਫਰੂਟ ਜ਼ਿਆਦਾ ਖਾਂਦੇ ਹੁੰਦੇ ਸੀ, ਹੈ ਨਾ, ਕੁਛ ਚੰਗੀਆਂ ਚੀਜ਼ਾਂ ਖਾਣੀਆਂ। ਅੱਜ ਕੱਲ੍ਹ ਦੇ ਖਾਣ ਪੀਣ 'ਚ ਬੜਾ ਬਦਲਾਅ ਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਬਦਲਾਅ ਆਇਆ?
ਵੇਖੋ, ਪਹਿਲਾਂ ਇਹ ਸੀ ਕਿ ਖਾਣਾ ਪੀਣਾ ਜਿਹੜਾ ਨਾ ਕਿ ਲੋਕੀ ਤਲੀਆਂ ਚੀਜ਼ਾਂ ਨਹੀਂ ਹਨ ਖਾਂਦੇ। ਉਹ ਕੋਈ ਦਿਨ ਤਿਉਹਾਰ ਹੁੰਦਾ ਸੀ ਅਤੇ ਫਿਰ ਘਰ ਕੜਾਹੀ ਧਰਦੇ ਹਨ ਅਤੇ ਫਿਰ ਬਣਾਉਂਦੇ ਹਨ, ਫਿਰ ਖਾਂਦੇ ਹਨ। ਅਤੇ ਉਦੋਂ ਕੀ ਕਰਨਾ ਕਿ ਮਕਈ ਹੋਣੀ, ਉਹਨੂੰ ਭੁਨਾ ਕੇ ਉਹਨੂੰ ਚੱਬਣਾ, ਛੋਲੇ ਚੱਬਣੇ, ਮਕਈ ਹੈਂ ਉਹਨਾਂ ਨੂੰ ਭੁਨਾ ਕੇ ਚੱਬਣੇ।
ਫੇਰ ਗੰਨੇ ਚੂਪਣੇ, ਉਦੋਂ ਇਹ ਖੁਰਾਕਾਂ ਹਨ। ਲੱਸੀਆਂ ਪੀਣੀਆਂ, ਦੁੱਧ ਪੀਣੇ ਅਤੇ ਉਹ ਦਹੀਂ ਖਾਣੇ। ਹੁਣ ਉਹ ਚੀਜ਼ਾਂ ਨਹੀਂ, ਹੁਣ ਤਲੀਆਂ ਚੀਜ਼ਾਂ ਬਸ। ਹੈਂ, ਆਲੂ ਦੀਆਂ ਚਿਪਸਾਂ ਨੇ, ਬੱਚੇ ਉਹ ਖਾਈ ਜਾਂਦੇ ਨੇ ਅਤੇ ਉਹ ਬਿਮਾਰੀ ਪੈਦਾ ਹੀ ਹੋਣਾ, ਬਿਮਾਰੀ ਪੈਦਾ ਹੋਣੀ ਹੈ। ਨਿਊਟਲ ਨੇ, ਉਹ ਖਾਈ ਜਾਂਦੇ ਨੇ। ਆਟਾ ਮੈਦਾ ਜਿਹੜਾ ਉਹ ਖਾਈ ਜਾਂਦੇ ਨੇ, ਉਹਦੇ ਨਾਲ ਬੱਚੇ ਜਿਹੜੇ ਬਿਮਾਰ ਹੁੰਦੇ ਨੇ। ਬਸ ਤਲੀਆਂ ਚੀਜ਼ਾਂ ਛੱਡਣ, ਜਿਹੜੀਆਂ ਚੀਜ਼ਾਂ ਇਹ ਨੇ ਨਾ, ਮਕਈ ਹੋਈ ਉਹ ਚੱਬਣ, ਛੋਲੇ ਬਣਾਏ ਉਹ ਚੱਬਣ, ਦਹੀਂ ਖਾਣ, ਦੁੱਧ ਪੀਣ, ਜਿਹੜੀ ਚੀਜ਼ਾਂ ਖਾਣੀਆਂ, ਗੰਨੇ ਚੂਪਣ ਅਤੇ ਵੇਖੋ ਬਿਮਾਰੀਆਂ ਕਿਤੇ ਲਾਗੇ ਆਉਂਦੀਆਂ ਨੇ। ਅਤੇ ਸਵੇਰੇ ਉੱਠ ਕੇ ਥੋੜ੍ਹਾ ਯੋਗ ਕਰ ਲੈਣ।